ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਤਿੰਨ ਪਸ਼ੂ ਸੇਲ ਕਰਨੇ ਆ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਣੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਪਿੰਡ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬੜੀ ਕਿਰਪਾ ਬਾਬੇ ਪਾਲਾ ਹੋ ਜੀ ਪਿੰਡ ਸਾਹਿਬ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਜੀ।
ਐਡਰੈਸ ਵੀ ਜੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪਹਿਲੇ ਦੋ ਕਿਲੋਮੀਟਰ ਦੂਰ ਹੈ ਚਾਰ ਬਿਆਸ ਸੱਤ ਅੰਮ੍ਰਿਤਸਰ ਪੈਂਤੀ ਪੈਂਦਾ, ਤਰਨਤਾਰਨ ਪੈਂਤੀ ਪੈਂਦਾ ਜੀ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ ਭਾਜੀ। ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਆ ਕੋ ਕਰਨੇ ਕੋ ਦੋ ਨੰਬਰ ਗਲੀ ਜੀ, ਭਿੰਡਰ ਕਿਲੋਮੀਟਰ ਤੇ ਪੈਂਦਾ ਜੀ। ਭਿੰਡਰ ਵਾਲਾ ਪੁਲ ਮਸ਼ਹੂਰ ਜੀ ਭਾਜੀ, ਗੁਰਦੁਆਰਾ ਸਾਹਿਬ।
ਠੀਕ ਹੈ ਜੀ।
ਹਾਂਜੀ, ਬਟਾਰੀ ਪਿੰਡ ਜੀ, ਦੋ ਨੰਬਰ ਆਪਣੀ ਗਲੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
Phone number?
Phone number ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਭਾਜੀ।
ਕੱਲ੍ਹ ਹੀ ਪਾਈ ਆਪਾਂ ਵੀਡੀਓ।
ਹਾਂ, ਬਹੁਤ ਕਿਰਪਾ ਭਾਜੀ, ਬਹੁਤ ਭੈਣ ਭਰਾ ਪਿਆਰ ਦਿੰਦੇ, ਘੰਟੇ 'ਚ ਭਾਜੀ ਵਿਹਲੇ ਹੋ ਗਏ ਆਪਾਂ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਕਿਹੜੀ ਤੋਂ ਕਰੀਏ ਸ਼ੁਰੂਆਤ?
ਜਿੱਧਰੋਂ ਮਰਜ਼ੀ ਕਰ ਲਈ ਵੀਰ ਜੀ।
ਤਿੰਨੇ ਭਾਈ ਤੋਕੜਾ ਪੀਸ ਸੀ ਅੱਜ।
ਕੋਈ ਬੱਚਾ ਨਹੀਂ ਵੀਰ ਜੀ ਕਿਤੇ ਦਾ ਗਾਣਾ ਕਿੱਦਾਂ ਦਾ ਥਾਂ ਲੱਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਸਾਰੀਆਂ ਤੋਕੜਾਂ ਹੀ ਨੇ।
ਹਾਂਜੀ ਹਾਂਜੀ
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਭਾਈ ਹੋਊਗਾ ਨੌਂ ਕਿਲੋ, ਅੱਠ ਕਿਲੋ ਕਰਕੇ ਦਵਾਂਗੇ ਵਛੀ ਭਾਜੀ।
ਅੱਠ ਕਿਲੋ ਦੀ ਗਰੰਟੀ ਦੇਵਾਂਗੇ। ਸੀਲ ਸੂਲ ਬਹੁਤ ਜ਼ਿਆਦੀ ਹੈ ਭਾਜੀ, ਉਹਦਾ ਡਰਦੇ ਡੁਰਦੀ ਹੈ ਘੰਟੇ ਦਾ।
ਵੇਖੋ ਭਾਜੀ।
ਠੀਕ ਠੀਕ ਠੀਕ।
ਹਾਂਜੀ ਹਾਂਜੀ
ਹਾਂਜੀ।
ਬਾਕੀ ਸੋਹਣੀ ਆ, ਥਣ ਥਣ ਚੰਗਾ ਲੱਗਾ।
ਹਾਂਜੀ ਹਾਂਜੀ ਹਾਂਜੀ
ਜਵਾਬ ਸਮਾ ਵੀਰ ਜੀ ਇੱਕ ਨੰਬਰ ਹੋਊਗਾ, ਕੋਈ ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਕੋਈ ਦੰਦ ਟੁੱਟਾ ਹੋਵੇ, ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ।
ਹਾਂਜੀ
ਠੀਕ ਹੈ।
ਹਾਂਜੀ ਹਾਂਜੀ
ਹਾਂਜੀ।
ਅੱਠ ਕਿਲੋ ਦੁੱਧ।
ਅੱਠ ਕਿਲੋ ਲੀਟਰ ਨਾਲ ਮਿਲ ਕੇ
ਹਾਂਜੀ ਅੱਠ ਕਿਲੋ ਲਿਟਰ ਲੀਟਰ ਵਾਲਾ ਭਾਜੀ।
ਸੂਆ ਇਹਦਾ ਕਿੰਨਾ ਹੋਊਗਾ?
ਦਵਾਂਗੇ ਭਿੰਡਰ ਸਾਹਿਬ।
ਦੂਜਾ ਭਾਈ ਦੂਜਾ।
ਦੂਜਾ ਸੂਆ ਵੀਰ ਜੀ, ਗਰਮੀ ਵਾਲੇ ਪੀਸ ਭਾਜੀ ਲੈਣੇ ਆ, ਵੇਖ ਲਓ ਬਾਹਰ ਨੂੰ ਭੱਜ ਕੇ ਜਾਂਦੀ ਆ।
ਕੈ ਕੈਮ ਪੂਰੀ ਆ।
ਹਾਂਜੀ, ਇਹਦੀ ਬੰਦਿਆਂ ਨੇ ਵੱਛੀ ਲਾ ਲਈ ਆ ਭਾਜੀ।
ਠੀਕ ਆ।
ਹਾਂਜੀ ਹਾਂਜੀ। ਜਰਸੀ ਵੱਛੀ ਮਗਰ ਯਾਦੀ ਸੋਹਣੀ ਸੀ।
ਜਾਂ ਜੇ ਦੋਵਾਂ ਮਹੀਨਿਆਂ ਸੂਆ ਭਾਜੀ।
ਅੱਛਾ।
ਹਾਂਜੀ, ਉਹਨੇ ਵੱਛੀ ਨਹੀਂ ਦੇਣੀ।
ਹਾਂਜੀ, ਉਹ ਲਾ ਲਈ ਬੰਦਿਆਂ ਨੇ।
ਠੀਕ ਆ।
ਥੋੜੀ ਡਰਦੀ ਬਾਹਰ ਨਹੀਂ ਜਾਂਦੀ ਭੱਜ ਕੇ।
ਹਾਂਜੀ।
ਆਹ ਵੇਖੋ ਜੀ, ਕਰੋ ਚੈੱਕ।
ਠੰਡੀ ਸੀਲ ਬੜੀ, ਰੱਸੀ ਨਹੀਂ ਪਾਉਣੀ ਭਾਜੀ, ਇਦਾਂ ਚੋਣੀ ਆ।
ਥਣ ਬੜੇ ਸੋਹਣੇ ਲੱਗੇ ਆ।
ਹਾਂਜੀ ਹਾਂਜੀ।
ਨੁਕਰੀ ਕਬੂਤਰੀ ਆ, ਚਿੱਟੀ ਘੋੜੀ ਨਹੀਂ ਸਾਡੀ, ਨੁਕਰੀ ਆ ਭਾਜੀ। ਆ ਵੇਖੋ ਭੱਜ ਕੇ ਬਾਹਰ ਨੂੰ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਜੀ।
ਹਾਂਜੀ, ਹਜੇ ਚਿੱਤ ਨਹੀਂ ਲਾਉਣ ਦੀ ਪੂਰਾ।
ਚਲੋ ਕੋਈ ਨੀ, ਲਾ ਲਓ ਜੀ ਕੇ।
ਹਾਂਜੀ ਹਾਂਜੀ। ਪੱਠੇ ਪੁੱਠੇ ਵੀ ਨਹੀਂ ਡੰਗਰ ਜੀ ਲਾ ਜਾਂਦਾ ਹੁੰਦਾ।
ਹਾਂਜੀ।
ਇੱਕ ਨਾ ਭਾਜੀ ਝਾਂਜਾਂ ਝੁੰਜਾਂ ਪਾ ਦੇਦੀਆਂ ਨਾ, ਮਾਲ ਡਰ
ਆ ਜਾ ਆ ਜਾ
ਜੀ ਜੀ।
ਜਾਂਦਾ ਵਾ।
ਆਇਆ ਪੁੱਤ ਓਏ, ਆ ਜਾ।
ਠੀਕ ਆ। ਬਾਕੀ ਕਾਇਮ ਆ, ਜਰਸੀ ਟਾਈਪ ਹੀ ਹੈਗੇ ਥੋੜੀ ਥੋੜੀ।
ਪਤਾ ਨਹੀਂ ਭੈਣ ਭਰਾ। ਹਾਂਜੀ ਹਾਂਜੀ, ਪਤਾ ਨਹੀਂ ਭੈਣ ਭਰਾ ਨੱਥਾਂ ਕਿਹੜੀ ਗੱਲੋਂ ਭਾਜੀ ਪਾ ਦਿੰਦੇ ਆ, ਆਪਾਂ ਕੱਢ ਦਈ ਜੋ ਉਸੇ ਵੇਲੇ।
ਚਲੋ ਸੁੱਖ ਸੁੱਖ ਲੈਂਦੇ ਆ ਭੈਣ ਭਰਾ।
ਹਾਂਜੀ ਹਾਂਜੀ, ਆ ਵੇਖੋ ਵੀਰ ਜੀ, ਕੋਈ ਗੱਲਬਾਤ ਨਹੀਂ, ਉਦਾਂ ਡਰਦੀ ਡਰਦੀ ਹੈ ਕੈਮਰੇ ਲੋੜ ਹੀ
ਹਾਂਜੀ। ਰੱਸੀ ਪਾਉਣੀ ਪੈਂਦੀ ਓਦਾਂ ਕਿ ਨਹੀਂ?
ਨਾ ਲੋੜੀ ਲੋੜੀ ਨਹੀਂ।
ਨਹੀਂ ਭਾਜੀ ਵੱਡੇ।
ਠੀਕ, ਪਹਾੜਾ ਪਾਉਣਾ ਪੈਂਦਾ ਥੋੜਾ।
ਹਾਂਜੀ ਹਾਂਜੀ।
ਹਾਂ, ਪਹਾੜਾ ਬੁੱਕ ਪਾਉਣਾ, ਰੱਸੀ ਨਹੀਂ ਪਾਉਣੀ ਭਾਜੀ।
ਕਿੰਨਾ ਮੁੱਲ ਕਰਨਾ ਜੀ?
ਤੁਸੀਂ ਦੱਸ ਦਿਓ ਭੱਟ ਸਾਹਿਬ।
ਕਰ ਦੋ ਜਾਇਜ਼ ਜਿਹਾ ਕੇ।
ਕਰਦੇ ਅਠਾਈ ਹਜ਼ਾਰ ਰੁਪਿਆ।
ਅਠਾਈ ਹਜ਼ਾਰ ਰੁਪਇਆ ਕਰ ਲਈ।
ਨਹੀਂ, ਥੋ- ਘੱਟ ਕਰ ਲਓ ਥੋੜਾ।
ਦੋ ਹਜ਼ਾਰ ਛੋਟ ਕਰਦਾ, ਛੱਬੀ ਦੇ ਦੀ।
ਮੈਂ ਨਾ ਪੰਜੀ ਤੋਂ ਵੀ ਅੰਦਰ ਆ ਜਾਓ।
ਤੁਸੀਂ ਦੱਸ ਦਿਓ ਭਾਜੀ।
ਤੁਸੀਂ ਦੱਸ ਦਿਓ ਵੱਡੇ ਭਾਜੀ।
ਤੇਈ ਹਜ਼ਾਰ ਦੀ ਦੇ ਦੇ।
ਜਿਹੜੀ ਵੀਰ ਦੇਣੀ ਜੈਸ ਨੂੰ ਬਾਈ ਹਜ਼ਾਰ ਦੇਣੀ, ਦੋ ਸੌ ਰੁਪਏ
ਜੈਸ ਨੂੰ ਭਾਜੀ ਇੱਕੀ ਹਜ਼ਾਰ ਦੀ ਦਵਾਂਗੇ,
ਕਿੰਨੇ ਦੀ?
ਦੋ ਸੌ ਛੋੜ ਹੀ ਕਰਾਂਗੇ, ਇੱਕੀ ਹਜ਼ਾਰ ਤੋਂ ਛੋੜ ਹੀ ਦੋ ਸੌ ਕਰਨੀ ਕੋਈ ਭੈਣ ਭਰਾ
ਇੱਕੀ ਹਜ਼ਾਰ
ਜਾਂ ਦੇ ਪੂਰੇ ਵੀਹ ਦੀ ਕੇ ਕੰਮ ਨਿਬੇੜ,
ਧੱਕਾ ਜੂਗਾ ਭਾਜੀ।
ਨਹੀਂ ਪਤਾ
ਛੋੜ ਨਾ ਕਰੀ।
ਨਹੀਂ ਦੋ ਸੌ ਕਰਦਾ
ਦੋ ਸੌ ਇਹ ਪੰਜ ਸੌ ਕਰਾਂਗੇ, ਵੀਹ ਹਜ਼ਾਰ
ਵੀਹ ਹਜ਼ਾਰ ਚੋਂ ਪੰਜ ਸੌ ਛੋੜ।
ਵੀਹ ਚੋਂ ਪੰਜ ਸੌ
ਪੰਜ ਸੌ ਰੁਪਇਆ ਛੋਟ ਕਰਾਂਗੇ।
ਸੋਹਣੀ ਹੈ ਜੀ।
ਪੰਜ ਸੌ ਛੋੜ ਹੀ ਕਰਨੀ।
ਬਹੁਤ ਜ਼ਿਆਦਾ।
ਹੁਣ ਕੋਈ ਵੀਰ ਕਸਾਈ ਨਾ ਪਿੰਡ ਸਾਹਿਬ ਕਰੇ,
ਵੇਖੋ ਭਾਜੀ, ਦੇਖੋ ਭਾਜੀ, ਵੇਖੋ,
ਠੀਕ,
ਇਹ ਚੀਜ਼ਾਂ ਲਾਦੀਆਂ ਨਹੀਂ, ਬਾਹਰ ਬੜਾ ਫਿਰਨਾ ਪੈਂਦਾ ਜੇ।
ਆ ਲਓ, ਆ ਲਓ।
ਹਾਂਜੀ ਹਾਂਜੀ ਹਾਂਜੀ,
ਕਿਉਂ ਡਰਦੀ ਆ ਕੈਮਰੇ ਤੋਂ, ਝਾਂਜਰਾਂ ਤੋਂ ਚੋਣ ਲੱਗਿਆ ਲੱਤ ਮਾਰੇ ਤੇ ਵੱਛੀ ਸਾਡੇ ਘਰ ਕੋਈ ਭੈਣ ਭਰਾ ਰਹਿਣ ਦੇ।
ਹਾਂਜੀ ਹਾਂਜੀ
ਠੀਕ ਹੈ
ਹਾਂਜੀ ਹਾਂਜੀ
ਹਾਂਜੀ ਹਾਂਜੀ
ਜੀ, ਠੀਕ ਹੈ, ਸਹੀ ਆ।
ਹਾਂਜੀ।
ਹਾਂਜੀ।
ਤੇ ਦੂਜੇ ਨੰਬਰ ਵਾਲੀ ਜਿਹੜੀ?
ਇਹ ਭਾਜੀ ਕਾਲੀ ਜਰਸੀ ਵੱਡੀ ਜੇ,
ਇਹਦੇ ਕੋਲ ਵੀਰ ਜੀ ਅੱਠ ਕਿਲੋ ਹੋਊਗਾ, ਸੱਤਾਂ
ਠੀਕ ਆ, ਵੱਡੀ।
ਸੱਤ ਕਿਲੋ ਕਰਕੇ ਦਵਾਂਗੇ।
ਕਿਲੋ ਦੀ ਗਰੰਟੀ ਦੇਣੀ ਆ।
ਠੀਕ ਹੈ, ਵੱਡੀ ਜਰਸੀ।
ਹਾਂਜੀ, ਏਦਾਂ ਥੱਲੇ ਬੈਠੇ ਰਹੋ ਭਾਵੇਂ।
ਹਾਂਜੀ, ਵੱਡੀ ਜਰਸੀ ਹੈ।
ਠੀਕ ਆ,
ਇਹਨੂੰ ਵੀਰ ਜੀ ਪੰਤਾਲੀ ਦਿਨ ਹੋ ਗਏ ਜੇ ਗਾੜੀ ਪਰ ਨਹੀਂ ਨਿਕਲੇ ਜਾਂ ਨਾ ਨਿਕਲੇ।
ਹਾਂਜੀ
ਠੀਕ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਟੀਕਾ ਲੱਗਾ ਇਹਨੂੰ।
ਹਾਂਜੀ, ਟੀਕਾ ਲੱਗਾ।
ਵੇਖੋ ਭਾਜੀ, ਪਿਓਰ ਪੰਜਾਬ ਵਾਲੀ ਜਰਸੀ ਵੱਡੀ।
ਵੱਡੀ
ਵੱਡੀ ਜਰਸੀ ਆ ਵੀਰ
ਹਾਂਜੀ
ਜਰਸੀ ਹੈ ਜੀ,
ਜੀ,
ਹਾਂਜੀ।
ਕੱਦ ਪੂਰਾ ਵੱਡਾ, ਥਣ ਵੀ ਸੋਹਣੇ ਲੱਗੇ ਜੀ।
ਵੱਡਾ ਵੱਡਾ ਭਾਜੀ। ਹਾਂਜੀ ਹਾਂਜੀ।
ਬਹੁਤ ਚੰਗੀ ਵੀਰ ਜੀ ਚੋਣ ਚਾਣ।
ਇਹ ਗਾਂ ਭਾਈ ਨਾਲ ਰਕਮਾਂ ਜੁੜਨਗੀਆਂ ਮੱਛੀਆਂ। ਆ ਲਓ।
ਚਲੋ ਅਗਲੇ ਦੀ ਕਿਸਮਤ ਆ ਗਏ।
ਹਾਂਜੀ ਹਾਂਜੀ। ਥਾਂ ਮੇਰਾ ਸਪੈਸ਼ਲ ਲਗਾ ਵੱਛੀ ਨੂੰ।
ਠੀਕ ਆ,
ਹਾਂਜੀ ਹਾਂਜੀ। ਜਵਾਬ ਸਮਾਂ ਇੱਕ ਨੰਬਰ ਹੋਊਗਾ। ਆਇਆ ਪੁੱਤ,
ਹਾਂਜੀ,
ਆਇਆ ਆ ਆਇਆ
ਓਏ
ਚੱਲ ਚੱਲ ਪੁੱਤ।
ਪੁੱਤ ਓਏ।
ਥਣਾਂ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ,
ਮੈਂ ਨਾ ਭਾਜੀ ਆਪਾਂ ਇਹੋ ਬੇਨਤੀ ਕਰਦੇ ਵੀ ਥਣ ਘੱਟ ਵੱਧ ਹੋਵੇ, ਆਪਾਂ ਜ਼ਿੰਮੇਵਾਰ ਵਾਂ।
ਨਾ ਜੀ, ਤਾਂ ਡੱਕਰਾ ਫੱਟੀ ਹੋਗਾ।
ਥੋੜਾ ਲੰਮਾ ਰੱਖ ਦਈਏ ਇਕੱਠਾ
ਉਦਾਂ ਹੀ ਆ ਵੀਰ ਜੀ, ਮਾੜਾ ਲੰਬਾਈ 'ਚ ਲੰਮਾ ਰੱਖਦੀ ਆ ਪੋਟਾਂ ਕੋ, ਉਦਾਂ ਲੰਮਾ ਰੱਖਦੀ ਆ ਵੱਡੇ ਭਾਜੀ।
ਹੈਂ, ਬਹਿਣੀ ਵਾਲਾ ਥਣ ਥੋੜਾ ਲੰਮਾ।
ਇਹੋ ਜੀ ਗੱਲ ਹੀ ਕੋਈ ਨਹੀਂ ਭਾਜੀ, ਕਿਤੇ ਵੀ ਕੋਈ ਭੈਣ ਭਰਾ ਵੇਲੇ ਬਾਈ ਨਹੀਂ ਘੱਟ ਨਿਕਲਦੀ, ਉਰਲੀ ਨਿਕਲਦੀ ਹੁੰਦੀ ਆ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ
ਆ ਲਓ।
ਸਹੀ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ?
ਤੁਸੀਂ ਦੱਸ ਦਿਓ ਵੱਡੇ ਭਾਜੀ, ਇਹਦੀ ਕਮੇਟੀ ਆ, ਮਹੀਨੇ ਬਾਅਦ ਤਾਰਨੀ ਔਖੀ, ਇੱਕ ਹਜ਼ਾਰ ਦੇਣੇ ਸੌਖੇ ਆ।
ਕਰ ਕਰ ਦੋ ਜਾਇਜ਼ ਜਿਹਾ।
ਪੰਜੀ ਹਜ਼ਾਰ ਕਰਨਗੇ ਦਾ, ਪੰਜੀ ਹਜ਼ਾਰ ਰੁਪਇਆ।
ਨਹੀਂ ਨਹੀਂ, ਜਾਇਜ਼ ਜਿਹਾ ਕਰੋ ਯਾਰ,
ਤਿੰਨ ਹਜ਼ਾਰ ਛੋੜ, ਬਾਈ ਹਜ਼ਾਰ।
ਹੋਰ ਕਰਦੇ ਮਾਨ।
ਵੀਹ ਹਜ਼ਾਰ ਦੇ ਭੰਡਾ ਸਾਹਿਬ,
ਯਾਰ ਸੁਣੋ, ਜਿਹੜੀ ਦੇ ਦੇਣੀ ਭਾਈ ਅਠਾਰਾਂ ਹਜ਼ਾਰ ਦੀ ਗਾਂ ਦੇਵਾਂਗੇ।
ਵੀਹ ਤੋਂ ਅੰਦਰ ਹੁੰਦੀ ਆ,
ਅਠਾਰਾਂ ਹਜ਼ਾਰ ਦੀ ਵਛੀ ਦੇਣੀ ਆ, ਦੋ ਸੌ
ਛੋੜ ਕਰ ਦਿਓ,
ਹਾਂਜੀ, ਪੰਜ ਸੌ ਕਰਾਂਗੇ ਅਠਾਰਾਂ ਹਜ਼ਾਰ ਚੋਂ, ਸਾਢੇ ਸਤਾਰਾਂ ਹਜ਼ਾਰ ਦੀ।
ਛੋੜ ਹੀ ਹੋਣੀ ਆ। ਸਤਾਰਾਂ ਸਤਾਰਾਂ ਦੀ ਸਤਾਰਾਂ
ਹੋਰ ਕਰ ਦੇ ਥੋੜੀ,
ਨਹੀਂ ਨਹੀਂ, ਸਤਾਰਾਂ
ਨਹੀਂ, ਸਤਾਰਾਂ ਤੋਂ ਨਹੀਂ ਹੋਣੀ, ਸਤਾਰਾਂ
ਸੋਲਾਂ ਦੀ ਜਾਣ ਦੇ,
ਨਹੀਂ ਤੱਕ
ਨਹੀਂ ਪਿੰਡ ਸਾਹਿਬ, ਧੱਕਾ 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 ਹੈ ਨਾ ਫਿਰ ਭੈਣ ਭਰਾ
ਯਾਰ ਮੇਰਾ ਕਰਕੇ ਕਰਦੇ ਛੋੜ।
ਦੇ ਦਾਂਗੇ, ਦੇ ਦਾਂਗੇ ਭਾਜੀ, ਕੋਈ ਨਹੀਂ, ਦੇ ਦਾਂਗੇ
ਨਾ ਹੋਰ ਪਿਆਰ ਬੜਾ ਕਰਦੇ, ਫਿਰ ਬਰੋ ਬਰੀ ਛਡਾ ਦਿੰਦੇ ਆ।
ਠੀਕ ਆ, ਬਾਕੀ ਪੰਤਾਲੀ ਦਿਨ ਤੁਸੀਂ ਦੱਸਣ ਡੇ ਜੇ।
ਸੋਲਾਂ ਹਜ਼ਾਰ।
ਹਾਂ, ਉਹ ਵੀਰ ਜੀ ਕਿ ਕਿਸਮਤ ਆਪਾਂ ਖਾਲੀ ਕਰਕੇ ਵੱਡੇ ਭਾਜੀ ਦੇਣੀ ਆ।
ਠੀਕ ਹੈ ਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੇ ਦਾਂਗੇ ਸੋਲਾਂ ਹਜ਼ਾਰ ਦੀ,
ਸਹੀ ਹੈ।
ਸੋਲਾਂ
ਕੋਈ ਗੱਲ।
ਤੇ ਬਾਕੀ ਇੱਕ ਗੱਲ ਹੋਰ ਕਰਨੀ, ਜੇ ਗਰੰਟੀ ਵਪਾਰੀ ਦਿੰਦਾ, ਵਪਾਰੀ ਨੂੰ ਹੀ ਫੋਨ ਲਾਵੇ।
ਹਜ਼ਾਰ
ਹਾਂਜੀ ਹਾਂਜੀ,
ਵਪਾਰੀ ਨੂੰ ਲਾਓ ਭਾਜੀ, ਆਪਾਂ ਹੱਥ ਜੋੜ ਕੇ ਬੇ ਬਸ ਵੀਰ
ਜੇ ਸਾਨੂੰ ਉਹ ਫੋਨ ਲਾਵੇ ਜਿਹੜਾ ਦੋ ਟਾਈਮ ਚੋ ਕੇ ਖੜਦਾ,
ਬਸ ਜੀ, ਬਸ ਬਸ।
ਜੀ ਆਪਣੀ ਦੂਜੀ ਗੱਲ ਇਹ ਆ
ਹਨਾ।
ਹਾਂਜੀ,
ਵੀ ਕਿਸੇ ਭੈਣ ਭਰਾ ਨੂੰ ਲਾਮਣ ਦੋ ਆਪਣੇ ਕਿਹੜੇ ਭਾਜੀ ਘਰ ਦੀਆਂ, ਆਪਾਂ ਬਾਈ ਸੱਚਾਈ ਤੇ ਕੰਮ ਕਰਦੇ ਕਰ,
ਕਈ ਵਾਰ ਵਪਾਰੀ ਨੇ ਮਾਲ ਖੜਿਆ ਹੁੰਦਾ, ਵਪਾਰੀ ਲਾਮਾ ਦਿੰਦਾ ਫੋਨ ਕਰਕੇ,
ਨਹੀਂ ਨਹੀਂ ਯਾਰ,
ਉਹ ਗਲਤ ਕੰਮ ਕਰਦੇ ਆ ਭਾਜੀ, ਫਿਰ
ਕਿਉਂ ਵਪਾਰੀ ਤਾਂ ਆਪ
ਹਾਂਜੀ,
ਉਹ ਫਿਰ ਵਪਾਰ ਪੁਣੇ ਵਾਲਾ ਕੰਮ ਨਹੀਂ ਰਹਿ ਜਾਂਦਾ ਭਾਜੀ।
ਸਿਆਣੇ ਆ। ਹਾਂਜੀ,
ਇਹ ਜਿਹੜੀ ਜ਼ਬਾਨ ਆ।
ਆਪਾਂ ਜਿਹੜੇ ਵਪਾਰੀ ਭੈਣ ਭਰਾ ਹੁੰਦੇ ਨੇ, ਆਪਾਂ ਦੋ ਟਾਈਮ ਚਵਾ ਕੇ ਦਿੰਦੇ ਘਰੋਂ।
ਨਾ ਨਾ ਚੋ ਕੇ ਖੜੇ ਆਪਾਂ ਕਦੀ
ਹਾਂਜੀ ਹਾਂਜੀ
ਹਾਂਜੀ ਹਾਂਜੀ
ਕਿਸੇ ਵੀ ਵੀਡੀਓ 'ਚ ਇਹ ਗੱਲ ਨਹੀਂ ਬੋਲਦੇ ਵੀ ਚੋਵੇ ਨਾ ਅਗਲਾ।
ਹਾਂਜੀ ਹਾਂਜੀ ਭਾਜੀ, ਪਰ ਆਪਣੇ ਤੇ ਭਾਜੀ ਭੈਣ ਭਰਾ ਤਬਾਰ ਹੀ ਇੰਨਾ ਕਰਦੇ ਨਾ, ਕੱਲ ਵੀਰ ਵੇਖਣ ਵੀ ਆਏ ਨਾ ਕਿਸੇ ਨੇ ਆ ਕੇ ਧਾਰ ਹੀ ਮਾਰੀ ਆ।
ਚਲੋ ਚੰਗੀ ਗੱਲ ਆ,
ਆਨਲਾਈਨ ਹੀ ਮਾਲ ਗਿਆ, ਇੰਨੀ ਬਾਬੇ ਵਾਲਾ ਦੀ ਕਿਰਪਾ ਵਾ।
ਚਲੋ ਠੀਕ ਆ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਹੁਣ ਇਹ ਡੰਗਰ ਹੀ ਤੁਹਾਨੂੰ ਬੁਰਾ ਬਣਾ ਦਿੰਦਾ।
ਹਾਂਜੀ ਹਾਂਜੀ। ਭਾਈ ਛੋਟੇ ਛੋਟੇ ਸਾਰੇ ਭੈਣ ਭਰਾ ਸਾਡੇ ਤੋਂ ਸਿਆਣੇ ਆ, ਸਭ ਕੋ ਵੇਖ ਕੇ ਭੈਣ ਭਰਾ ਫੋਨ
ਭਾ ਤੁਸੀਂ ਛੋਟੇ ਕੀਤੇ, ਮੰਨ ਕੇ ਚੱਲੋ
ਹਾਂਜੀ ਹਾਂਜੀ
ਕਰਦਾ ਵਾ।
ਇਹਨੇ ਜਾ ਕੇ ਉਹਦੇ ਘਰ ਜੀ ਨਾ ਲਾਇਆ, ਇਹਨੇ ਤੈਨੂੰ ਬੁਰਾ ਬਣਾ ਦੇਣਾ
ਹਾਂਜੀ ਹਾਂਜੀ ਸਹੀ ਗੱਲ ਭਾਜੀ।
ਬਣਾ ਦੇਣਾ ਬਣਾ ਦੇਣਾ ਭਾਜੀ, ਸਹੀ ਗੱਲ ਆ ਤੁਹਾਡੇ।
ਹਨਾ।
ਭਾਜੀ ਲਾਰੇ ਘਰ ਅਸੀਂ ਜੀ ਨਹੀਂ ਲਾਉਂਦੀ ਹੁਣ।
ਬੰਦਾ ਨਹੀਂ ਮਾੜਾ ਹੁੰਦਾ, ਕਈ ਵਾਰ ਜਾਨਵਰ ਜਿਹੜਾ ਉਹ ਬੰਦੇ ਨੂੰ ਮਾੜਾ ਬਣਾ ਦਿੰਦਾ।
ਹੁਣ ਸੱਚ ਤੁਸੀਂ ਮੰਨੋਗੇ, ਉਹ ਗਾਂ ਥੱਲੇ ਦਸ ਕਿਲੋ ਦੁੱਧ ਘਰ ਵਾਲੇ ਮਾਲਕ ਕਹਿੰਦੇ ਅਸੀਂ ਨੌ ਭਰਾ ਅੱਠ ਕਿਉਂ ਦੀ ਗਰੰਟੀ ਦੀ, ਉਹ ਸਾਡੇ ਘਰ ਚਿੱਤ ਨਹੀਂ ਆ ਕੇ ਲਾਉਂਦੀ, ਇਹਨੇ ਬਗਾਨੇ ਘਰ ਵੀ ਜਾ ਕੇ ਕਰਨਾ ਵਾ।
ਹਾਂ ਜੀ ਜੀ, ਦੋ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤਿੰਨ ਦਿਨ ਉਪਰਾ ਕਰ ਜਾਂਦਾ ਡੰਗਰ।
ਕਰਦਾ ਕਰਦਾ ਭਾਜੀ ਡਰ।
ਹਾਂਜੀ ਹਾਂਜੀ ਸਹੀ ਗੱਲ।
ਅੱਗੇ ਆ ਗਈ ਆ ਜਿਹੜੀ ਹਨਾ।
ਇਹ ਸਾਹੀਵਾਲ ਕ੍ਰਾਸ ਆ ਭਾਜੀ।
ਠੀਕ ਆ,
ਕੋਈ ਐ ਸ਼ਹਿਰ ਗਰਲੈਂਡੋ ਮਿਥਲੇ, ਸ਼ਾਹੀ ਵਾਲ ਮਿਥਲੇ, ਸਾਰੇ ਪੀਸ ਭਾਜੀ ਹੁਣ ਗਰਮੀਆਂ ਵਾਲੇ ਲਾ ਲਾ ਪਾਉਣੇ ਆ।
ਕੋਈ ਗਰਲੈਂਡੋ ਮਿਲ ਲੈ, ਕੋਈ ਸਾਹੀਵਾਲ ਮਿਲ ਲੈ, ਕੋਈ ਮਿਲ। ਹਾਂਜੀ,
ਠੀਕ ਠੀਕ ਆ,
ਹਾਂਜੀ।
ਦੁੱਧ ਭਾਈ ਸੱਤ ਕਿਲੋ ਆ, ਛੇ ਕਿਲੋ ਕਰਕੇ ਦਵਾਂਗੇ। ਹਾਂ, ਠੰਡੀ ਸੀਲ ਪੁਰ
ਠੀਕ ਆ।
ਥਣ ਵੇਖੋ,
ਥਾਣ ਵਿਖਾ ਲਓ ਕਿਹੜਾ ਸਪੈਸ਼ਲ ਲੱਗਾ ਗਾਂ।
ਚਵਾਈ ਇੱਕ
ਆ ਵੇਖੋ ਜੀ,
ਚਵਾਈ ਇੱਕ ਨੰਬਰ, ਉਹ ਥਾਣ ਦਾ ਕੋਈ ਬਾਅਦ ਘਾਟ ਹੋਵੇ ਆਪਣੀ ਗਰੰਟੀ ਹੋਊਗੀ।
ਨੰਬਰ ਹੋਊਗੀ ਭਿੰਡਰ ਸਾਹਿਬ।
ਠੀਕ ਆ।
ਹਾਂਜੀ ਹਾਂਜੀ।
ਪਰਲੀ ਸਾਈਡ ਥੋੜੀ ਉੱਚੀ ਰੱਖ ਦਈਏ।
ਕੋਈ ਨਹੀਂ ਭਾਜੀ, ਉਹਦੀ ਹੁਣ ਦਸ ਧਾਰਾਂ ਵੱਧ ਹੋਣਗੀਆਂ,
ਮੈਂ ਨਾ ਵੀਰ ਜੀ ਧਾਰ ਦਾ ਨਹੀਂ ਫਰਕ ਹੋਊਗਾ।
ਠੀਕ ਆ, ਤੋਰ ਲਓ ਜੀ।
ਉਧਰ ਦਸ ਧਾਰਾਂ ਵੱਧ ਹੋਣਗੀਆਂ। ਬੜਾ ਪਤਾ ਥੋੜਾ ਭਾਜੀ ਇਹ ਡਰਦੀ ਆ।
ਡਰਦਾ ਵਾ ਮਾਲ ਭਾਜੀ, ਇਹ ਨਾ ਹਾਰ ਸ਼ਿੰਗਾਰ ਕਰ ਦਈਦਾ ਵਾ।
ਆ ਵੇਖੋ, ਸਾਡਾ ਡੰਗਰ ਡਰ ਜਾਂਦਾ, ਹੋਰ ਨਹੀਂ ਗੱਲ ਕੋਈ ਭਾਜੀ।
ਵੇਖੋ ਭਾਜੀ, ਗਰਮੀਆਂ ਵਾਲੇ ਤੋਹਫੇ ਆ।
ਕੋਈ
ਆ ਵੇਖੋ, ਕਰੋ ਜੀ।
ਟੁੱਕੀ ਅੱਸੀ ਹਜ਼ਾਰ ਦੀ ਵੱਛੀ ਆ ਭਾਜੀ।
ਗਰਲੈਂਡੋ ਮੰਨ ਲੈ, ਕੋਈ ਸਾਹੀਵਾਲ ਮੰਨ ਲੈ, ਕਿਹੜੀ ਮਰਜ਼ੀ ਨਸਲ ਮੰਨ ਲੈ, ਨਿਸ਼ਾਨੀਆਂ ਸਾਰੀਆਂ ਹੈਗੀਆਂ ਵਾ।
ਹਾਂਜੀ ਹਾਂਜੀ,
ਆਇਆ ਪੁੱਤ ਯਾਰ, ਦੇਖੋ ਥੋੜੀ ਡਰਦੀ, ਹੋਰ ਨਹੀਂ ਗੱਲ ਕੋਈ ਭਾਜੀ।
ਜਾਣ ਦੋ ਜੀ।
ਹਾਂ,
ਕੈਮ ਪੂਰੀ ਲਿੱਸੀ ਨਹੀਂ ਗਿਆ।
ਲਹੂ ਜਿਹਾ ਭਾਜੀ, ਪੂਰੀ ਭਲੀ ਆ।
ਇਹਨੂੰ ਸੂਈ ਨੂੰ ਪਤਾ ਕਿੰਨਾ ਚਿਰ ਹੋ ਗਿਆ?
ਇਹਨੂੰ ਭਾਈ ਚਾਰ ਮਹੀਨੇ,
ਠੀਕ ਹੈ। ਬਣੀ ਬੁਣੀ ਗਾ
ਇੱਕ ਮਹੀਨਾ ਹੋ ਗਿਆ ਜੇ, ਆਪਾਂ ਗਰੰਟੀ ਕੋਈ ਨਹੀਂ ਦੇਣੀ।
ਇੱਕ ਮਹੀਨਾ ਦੇ ਭਾਜੀ ਗਾੜੀ ਪਤਾ ਨਹੀਂ ਜੀ, ਆਪਾਂ ਐਵੇਂ ਗਰੰਟੀ ਦੇ ਦਈਏ।
ਵੇਖੋ ਨੱਚਦੀ ਪੂਰਾ ਜੇ ਭਾਜੀ ਘੋੜੀ ਵਾਂਗੂ।
ਰਸ ਰੱਸੀ ਪਾਉਣੀ ਪੈਂਦੀ ਕਿਦਾਂ?
ਹਾਂਜੀ।
ਹਾਂਜੀ ਹਾਂਜੀ
ਪਾਓ ਭਾਵੇਂ ਨਾ ਪਾਓ ਭਿੰਡਰ ਸਾਹਿਬ, ਆਪਣੀ ਮਰਜ਼ੀ ਆ।
ਠੀਕ ਆ,
ਹਾਂਜੀ।
ਹਾਂਜੀ ਹਾਂਜੀ।
ਸਹੀ ਹੈ। ਥਣ ਓਕੇ ਆ ਨਾ?
ਇੱਕ ਨੰਬਰ ਹੋਊਗਾ ਭਾਜੀ, ਸਾਨੂੰ ਕੋਈ ਘੱਟ
ਹਾਂ ਚਾਰੇ
ਆ ਥੋ ਥੋੜਾ ਉੱਚਾ ਲੱਗਦਾ ਜੀ ਅਗਲਾ
ਬਾਅਦ ਨਹੀਂ ਹੋਊਗਾ। ਉਦਾਂ ਹੀ ਵੀਰ ਜੀ,
ਇੱਧਰ ਭਾਈ ਦਸ ਧਾਰਾਂ ਵੱਧ ਹੋਣਗੀਆਂ ਸਗੋਂ,
ਹੈ,
ਇਧਰ ਵੱਧ ਹੋਣਗੇ ਮੰਜਾ ਨਾਲ।
ਇੱਧਰ ਦਸ ਧਾਰਾਂ ਵੱਧ ਹੋਣਗੀਆਂ।
ਚੋਂ ਐ ਪਤਾ ਲੱਗਣਾ ਹੈ ਹਨਾ।
ਮੈਂ ਕੋਈ ਲੀਟਰ ਲੈ ਆਵੇ ਆਪਣੇ ਘਰੋਂ ਭਾਵੇਂ।
ਹਾਂਜੀ ਹਾਂਜੀ ਭਾਜੀ।
ਠੀਕ ਆ।
ਹਾਂਜੀ ਹਾਂਜੀ।
ਹਾਂਜੀ।
ਦੁੱਧ ਕਿੰਨਾ ਦੱਸਿਆ?
ਛੇ ਕਿਲੋ ਠੰਡਾ ਕਰਕੇ ਦੋ, ਸੱਤ ਕਿਲੋ ਦਾ
ਛੇ ਕਿਲੋ ਹੈਗਾ, ਸੱਤ ਛੇਆਂ ਦੀ ਗਰੰਟੀ ਦੇਵਾਂਗੇ।
ਮੁੱਲ
ਮੁੱਲ ਨਾ ਵੀਹ ਹਜ਼ਾਰ ਰੁਪਏ,
ਮੁੱਲ ਇਹਦੀ ਵੀਹ ਦੀ
ਜਾਇਜ਼ ਜਿਹਾ ਕਰਦੇ।
ਤਿੰਨ ਹਜ਼ਾਰ ਛੋਟ ਸਤਾਰਾਂ ਹਜ਼ਾਰ ਦੀ,
ਠੀਕ ਹੈ, ਹੋਰ ਹੋ ਜੂ ਮਾਨ
ਥੋੜੀ ਬਹੁਤੀ ਕਰਾ ਲਓ।
ਪੰਦਰਾਂ ਦੀ।
ਇੱਕ ਹਜ਼ਾਰ ਹੋਰ ਚੌਦਾਂ ਦੀ।
ਜੱਸ ਨੂੰ ਚੌਦਾਂ ਦੇਣੀ ਉਸ ਛੋੜੀ ਕਰਨੀ, ਕੋਈ ਵੀਰ ਨੂੰ ਕਸਾਈ ਕਰਕੇ ਫੋਨ ਲਾ।
ਕੈਮ ਪੂਰੀ ਹੈ ਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਮੁੱਲ ਨਹੀਂ ਜੇ ਪਿੰਡ ਸਾਹਿਬ
ਲਿੱਸੀ ਨਹੀਂ ਗੀ,
ਵੇਖੋ ਭਾਜੀ,
ਕਿਤੋਂ ਮਿਲਣੇ, ਇਹ ਕਿੱਥੋਂ ਮਿਲਣੇ?
ਨਹੀਂ ਲੱਭਣਾ ਜੀ।
ਬਟਾਰ ਨੂੰ ਮਿਲਣੀਆਂ ਫਰਿੱਜਾਂ
ਵੇਖੋ ਵੇਖੋ ਥਾਨ ਸਪੈਸ਼ਲ
ਹਾਂਜੀ ਹਾਂਜੀ ਹਾਂਜੀ,
ਬਿਨਾਂ ਬੱਤੀ ਤੋਂ ਕੱਟ ਕੁੱਟ ਲੱਗਦੇ ਆ, ਕੋਈ ਸਿਰਦਰਦੀ ਨਹੀਂ, ਬਿੱਲ ਨਹੀਂ ਆਊਗਾ।
ਹੋਣਗੇ, ਕੋਈ ਧਾਰ ਵਾਰ।
ਠੀਕ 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 ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਸਹੀ ਆ।
ਹਾਂਜੀ ਹਾਂਜੀ।
ਕਰਨੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਹੱਥ ਜੋੜ ਕੇ ਆਪਣੀ ਵੀਡੀਓ ਤੇ
ਤਿੰਨੇ ਵੈੜਾਂ ਸੂਈਆਂ ਸਵਾਈਆਂ ਆਪਣੇ ਵੀਰ ਕੋਈ ਚੋ ਕੇ ਤਸੱਲੀ ਕਰਕੇ ਖੜੇ।
ਨਾ ਨਾ, ਚੋ ਕੇ ਇਹ
ਤਸੱਲੀ ਕਰਕੇ।
ਹਾਂਜੀ ਹਾਂਜੀ।
ਵਪਾਰੀ ਭਰਾ ਨਹੀਂ ਕਦੇ ਕੋਈ ਕਹਿੰਦਾ ਵੀ ਚੋ
ਬਸ ਬਸ ਬਸ।
ਕਿਸੇ ਵੀ ਵੀਰ ਨੇ ਭਾਜੀ ਖਾਣੀ ਆਪਣੀ
ਕੇ ਨਾ ਖੜੋ ਹਨਾ।
ਹਾਂਜੀ ਹਾਂਜੀ
ਤਸੱਲੀ ਕਰੋ, ਵੀਡੀਓ ਗੌਰ ਨਾਲ ਵੇਖ ਕੇ ਚੱਜ ਨਾਲ ਮਨ ਨਾਲ ਤਸੱਲੀ ਕਰਕੇ ਫਿਰ ਸਾਈ ਪਾਓ ਮੇਰੇ ਵੀਰ, ਤੇ ਮੁੜ ਕੇ ਨਹੀਂ ਕਹਿਣਾ ਛੋਟੀ ਹੈ ਜਾਂ ਵੱਡੀ ਆ, ਪਾਟਾ ਲੋਡ ਹੋਇਆ ਆਪਾਂ ਭਾਜੀ ਬਾਹਰ ਕੱਢ ਦਿੰਦੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ
ਹਾਂਜੀ
ਠੀਕ ਆ ਜੀ, ਲਾ ਲਿਓ ਵੀਰਾਂ ਨੂੰ ਫੋਨ। ਕੋਲ ਆ ਕੇ ਵੀ ਪਤਾ ਲੱਗਦਾ, ਕੋਲ ਵੀ ਜ਼ਰੂਰ ਆਇਆ ਕਰੋ ਜਿੰਨੇ ਪਸ਼ੂ
ਹਾਂਜੀ ਹਾਂਜੀ।
ਹਾਂਜੀ। ਇੱਕ ਬੇਨਤੀ ਹੋਰ ਵੀਰੋ, ਜਿੱਡੀ ਵੀਡੀਓ।
ਖਰੀਦਣਾ ਹੁੰਦਾ।
ਖਾਲੀ ਉਹੋ ਹੀ ਕੁਛ ਨਿਕਲੂਗਾ, ਇਹ ਨਹੀਂ ਵੀ ਵੀਡੀਓ ਜ਼ੂਮ ਕੀਤੀ ਹੋਊਗੀ ਜਾਂ ਛੋਟੀ ਜਾਂ ਵੱਡੀ ਆ।
ਉਹ ਨਿਕਲੂਗਾ। ਨਾ ਨਾ, ਵੱਡੀ ਛੋਟੀ ਦਾ ਆਪਾਂ ਕਰਦੇ ਹੀ ਨਹੀਂ ਤੇ।
ਹਾਂਜੀ ਹਾਂਜੀ।
ਹਾਂਜੀ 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 ਭਾਜੀ।
ਠੀਕ।
ਨਹੀਂ, ਕਈ ਵੀਰ ਭਰਾ ਵੜੀ ਜਾਂਦੇ ਨਾ, ਕਈ ਵੀਡੀਓ ਵੱਡੀ ਜਾਪਦੀ, ਮੁੜ ਕੇ ਨਿੱਕੀ ਆ, ਇਹੋ ਜਿਹੀ ਗੱਲ ਕੋਈ ਨਹੀਂ ਹੋਊਗੀ।
ਨਹੀਂ ਨਹੀਂ, ਆ ਬੰਦੇ ਦੇ ਲਾਗੇ ਖਲੋਤੇ ਆ ਪਤਾ ਲੱਗ ਜਾਂਦਾ ਕਿੱਡੀ ਗਿਆ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਹੈ।
ਹਾਂਜੀ ਹਾਂਜੀ।
ਹਾਂਜੀ।
ਨਾਲੇ ਵੱਡੀ ਸਕਰੀਨ ਕਰਕੇ ਵੇਖਣ ਨਾਲ ਸਾਰਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਕਈ ਭੈਣ ਭਰਾ ਭਾਜੀ ਐਲਸੀਡੀ ਲਾ ਕੇ ਵੇਂਦੇ ਆ।
ਠੀਕ ਆ,
ਹਾਂਜੀ ਹਾਂਜੀ
ਹਾਂਜੀ, ਪਰਸੋਂ ਆ ਕੱਲ ਵਹਿੜਾਂ ਲਈਆਂ ਵੀਰਾਂ ਦਾ ਐਲਸੀਡੀ ਤੇ ਵੇਖਿਆ ਮੈਂ, ਐਲਸੀਡੀ ਦਾ ਗੌਰ ਕੇ ਵੇਖ, ਫਿਰ ਵਹਿੜਾਂ ਲਈ ਨੂੰ ਅੱਜ।
ਚਲੋ ਵਧੀਆ ਵਧੀਆ, ਉੱਥੇ ਵੀ ਕੱਲਾ ਕੱਲਾ ਅੰਗ ਦਿਖ ਜਾਂਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਲਾਇਓ ਵੀਰ ਨੂੰ ਫੋਨ, ਆ ਕੇ ਆਪਣੀ ਤਸੱਲੀ ਕਰਨਾ ਨਾ ਭੁੱਲਿਓ।
ਹਾਂਜੀ।
ਆਪਾਂ ਹਰ ਰੋਜ਼ ਇੱਕ ਬੇਨਤੀ ਇਹੀ ਕਰਦੇ ਆਂ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।